ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੋ ਅੱਜ ਦੀ ਗੱਲ ਜਿਹੜੀ ਹੈ ਨਾ, ਅੱਜ ਇੱਕ ਮੈਂ ਕਮੈਂਟ ਪੜ੍ਹਿਆ ਸਵੇਰੇ, ਤੇ ਉਹ ਕਮੈਂਟ ਪੜ੍ਹ ਕੇ ਨਾ ਮੇਰੇ ਦਿਮਾਗ 'ਚ ਹੋਰ ਹੀ ਵਿਚਾਰ ਆ ਗਿਆ। ਤੇ ਉਹ ਬੜੀਆਂ ਸਿਆਣੀਆਂ ਗੱਲਾਂ ਕਰਦਾ ਸੀ। ਉਹ ਕਹਿੰਦਾ ਭਈ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ, ਫਲਾਨਾ ਨਹੀਂ ਕਰਨਾ ਚਾਹੀਦਾ, ਧਮਕਾਨਾ ਨਹੀਂ ਕਰਨਾ ਚਾਹੀਦਾ। ਠੀਕ ਹੈ ਜੀ, ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਇਹਨੂੰ ਜਿਹਨੂੰ ਨਿੰਦਿਆ ਚੁਗਲੀਆ ਚੁਗਲੀ ਤੁਸੀਂ ਨੈਗੇਟਿਵਿਟੀ ਕਹਿੰਦੇ ਹੋ, ਇਹ ਜਦੋਂ ਤੱਕ ਚੱਲਦੀ ਸੀ ਨਾ, ਸਮਾਜ ਦੇ ਵਿੱਚ ਸੁਧਾਰ ਸੀ। ਇਹ ਬਹੁਤ ਵੱਡਾ ਵਿਦਵਾਨ ਬਣਦਾ। ਅੱਜ ਮੈਂ ਵੀਡੀਓ ਜਿਹੜੀ ਬਣਾਉਣੀ ਸੀ, ਬਣਾਉਣੀ ਮੈਂ ਲਾਰਡ ਐਸ ਮਾਨ ਤੇ ਸੀ। ਮੈਂ ਦੱਸਣਾ ਸੀ ਵੀ ਫਿਲਮ ਲਾਈਨ ਦੇ ਵਿੱਚ ਕਿਸ ਲੈਵਲ ਤੱਕ ਵੱਡੇ ਤੋਂ ਵੱਡਾ ਸਟਾਰ ਛੋਟੇ ਸਟਾਰ ਨਾਲ ਕੀ ਕਰਦਾ, ਤੇ ਪੰਜਾਬੀ ਬੰਦਾ ਮੁੰਬਈ ਤੋਂ ਛੱਡ ਕੇ ਪੰਜਾਬ ਚਲ ਗਿਆ ਹੈ, ਉਹਦੇ ਬਾਰੇ ਗੱਲ ਕਰਨੀ ਸੀ, ਉਹ ਅਗਲੀ ਵਾਰ ਕਰਾਂਗੇ। ਹੁਣ ਇਹ ਵਿਦਵਾਨ ਸਾਹਿਬ ਕਹਿੰਦੇ ਵੀ ਨਿੰਦਿਆ ਚੁਗਲੀ ਨਾ ਕਰੋ, ਤੂੰ ਇਹ ਕੰਮ ਗੰਦਾ ਛੱਡ ਕੇ ਕੋਈ ਚੱਜ ਦਾ ਕੰਮ ਕਰ ਲਾ, ਤੈਨੂੰ ਸ਼ਰਮ ਆਉਣੀ ਚਾਹੀਦੀ। ਇਹ ਮੈਨੂੰ ਕਹਿ ਰਿਹਾ ਕਮੈਂਟ, ਮੈਂ ਤੁਹਾਡਾ ਕਾਪੀ ਪੇਸਟ ਕਰਕੇ ਲਾ ਦਿੰਦਾ। ਤੇ ਇਹਨੂੰ ਪੁੱਛੇ ਵੀ ਤੇਰੀ ਮੈਂ ਕੀ ਪਜਾਮੀ ਲਾਤੀ ਜਿਹੜਾ ਤੈਨੂੰ ਇਹ ਘਟੀਆ ਕੰਮ ਲੱਗਿਆ? ਇਹ ਹੋਣਾ ਪਜਾਮੀ ਵਾਲਾ ਹੀ ਆ ਕੋਈ। ਕਦੀ ਜਿਹੜੇ ਕਥਾ ਕਰਨ ਵਾਲੇ ਜਾਂ ਕਿੱਦਾਂ ਇਹ ਗ- ਇਹਨਾਂ ਦੀ ਪਰਸਨਲ ਲਾਈਫ ਦੇਖੀ ਤੁਸੀਂ, ਇਹ ਕਿੱਦਾਂ ਬੋਲਦੇ ਚੱਲਦੇ ਕਿਸੇ ਨਾਲ ਆਫ ਕੈਮਰਾ ਹੈ? ਮੈਂ ਉਹ ਦੇਖੀ ਹੋਈ ਆ। ਮੇਰੇ ਨਾਲ ਗੱਲ ਨਾ ਕਰੋ। ਇਹ ਮੈਂ ਬਹੁਤ ਵੱਡੇ ਵੱਡਿਆਂ ਨਾਲ, ਜਿਨ੍ਹਾਂ ਨੂੰ ਤੁਸੀਂ ਬਹੁਤ ਰੱਬ ਮੰਨਦੇ, ਉਹਨਾਂ ਨਾਲ ਬੈਠਾ ਹੋਇਆ, ਹੈਨਾ? ਤੇ ਇਹ ਕਦੀ ਆਪਸ ਵਿੱਚ ਇੱਕ ਦੂਏ ਦੀ ਚੁਗਲੀ ਕਰਦੇ ਆ ਜਾਂ ਨਿੰਦਿਆ ਕਰਦੇ ਆ ਦੇਖਿਆ? ਐਡੀਆਂ ਗੱਲਾਂ, ਇਮੋਸ਼ਨਲੀ ਤੁਹਾਨੂੰ ਬਲੈਕਮੇਲ ਕਰਕੇ ਇੰਨੇ ਪੈਸੇ ਮੂਹਰੇ ਇਕੱਠੇ ਹੋ ਜਾਂਦੇ ਇਹਨਾਂ ਦੇ, ਤੇ ਇਹ ਚੱਕ ਕੇ ਲੈ ਜਾਂਦੇ। ਕਦੀ ਕਿ ਦੇਖੇ ਵੇ ਕਹਿੰਦੇ ਆ ਤੁਹਾਡੇ ਪਿੰਡ ਚੋਂ ਫਲਾਨਾ ਗਰੀਬ ਆ, ਉਹਨੂੰ ਦੇ ਦਿਓ, ਮਦਦ ਕਰ ਦਿਓ? ਜਿਹੜੀ ਵੀਡੀਓ ਮੈਂ ਪਾਈ ਹੈ ਲੋਕਾਂ ਦੀ ਮਦਦ ਕਰਨ ਵਾਲੇ ਦੀ ਬੰਦੇ ਦੀ, ਉਹਦੇ ਫੋਟੋ ਥੱਲੇ, ਵੀਡੀਓ ਥੱਲੇ ਕਮੈਂਟ ਪਾ ਰਿਹਾ ਹੈ, ਕਹਿੰਦਾ ਮਾਂ ਪਿਓ ਨੇ ਤੁਹਾਨੂੰ ਅਕਲ ਦਿੱਤੀ ਹੋ। ਅਕਲ ਸਾਨੂੰ ਦਿੱਤੀ ਹੈ, ਅਕਲ ਅਸੀਂ ਸਮਾਜ ਤੋਂ ਸਿੱਖੀ ਹੈ। ਮਾਂ ਪਿਓ ਨੇ ਵਿਚਾਰੇ ਨੇ ਅਕਲ ਕੀ ਦੇਣੀ? ਮਾਂ ਪਿਓ ਤਾਂ ਵਿਚਾਰੇ ਉਹ ਭੋਲੇ ਆ ਜਿਹੜੇ ਉਹਨਾਂ ਨੂੰ ਪੁਰਾਣੇ ਸੰਤਾਲੀ ਦੇ ਟਾਈਮ ਤੋਂ ਕਹਿੰਦੇ ਕੋਈ ਆਈ ਜਾਂਦੇ ਬਜ਼ੁਰਗ, ਉਹਨਾਂ ਦੀਆਂ ਗੱਲ ਕਰ ਕਰ ਅਸੀਂ ਗਾਂਹ ਗੱਲਾਂ ਕਰਦੇ ਰਹੇ। ਸਾਨੂੰ ਸਾਡੇ ਬਜ਼ੁਰਗ ਕਹੀ ਗਏ, ਅਸੀਂ ਕਰੀ ਗਏ। ਕਦੀ ਆਪ ਦਾ ਦਿਮਾਗ ਵੀ ਲਾ ਲਓ। ਇਦਾਂ ਹੀ ਤਾਂ ਬੁੱਝ ਬਣਾਇਆ ਸੰਤਾਲੀ ਤੋਂ ਅਸੀਂ ਸਮਾਜ ਆਪਣਾ। ਕੋਈ ਚੋਰ ਚੋਰ ਦੀ ਨਿੰਦਿਆ ਨਹੀਂ ਕਰਦਾ, ਚੋਰ ਚੋਰ ਨੂੰ ਚੰਗਾ ਹੀ ਕਹੀ ਜਾਂਦਾ, ਠੱਗ ਠੱਗ ਨੂੰ ਚੰਗਾ ਕਹੀ ਜਾਂਦਾ। ਇੱਕ ਕਹਾਣੀ ਕਿੱਸਾ ਦੇਸ਼ 'ਚ ਹੋ ਜਾਂਦਾ ਹੈ, ਉਹਦੇ ਰੌਲੇ ਪਾ ਪਾ ਕੇ ਵਿਦਵਾਨ ਬੜਬੜੇ ਤੁਹਾਡੇ ਤੋਂ ਪੈਸਾ ਇਕੱਠਾ ਕਰ ਜਾਂਦੇ, ਤੁਹਾਨੂੰ ਉਹ ਨਹੀਂ ਪਤਾ ਲੱਗਦਾ। ਤੁਸੀਂ ਸਾਨੂੰ ਕੀ ਸਿਖਾਓਗੇ ਯਾਰ? ਤੁਸੀਂ ਇਹ ਸੋਚ ਕੇ ਦੇਖੋ। ਇਹ ਬੰਦੇ ਜਿਹੜੇ ਆ ਨਾ, ਇਹ ਭੇਡਾਂ ਨੇ ਔਰ ਇਹਨਾਂ ਨੇ ਸਮਾਜ ਖਰਾਬ ਕਰਤਾ। ਠੀਕ ਹੈ, ਅਸੀਂ ਨਿੰਦਿਆ ਚੁਗਲੀ ਨਹੀਂ ਕਰਦੇ। ਜਦੋਂ ਇਹ ਨਿੰਦਿਆ ਚੁਗਲੀ ਜਿਹਨੂੰ ਤੁਸੀਂ ਕਹਿੰਦੇ ਹੋ, ਸੱਚੇ ਨਿਊਜ਼ ਰਿਪੋਰਟਰ ਜਦੋਂ ਇਹ ਚੀਜ਼ਾਂ ਲੈ ਕੇ ਆਉਂਦੇ ਸੀ ਤੇ ਇਹ ਚੀਜ਼ਾਂ ਘੱਟ ਸੀ, ਹੇਰਾ ਫੇਰੀ ਧੋਖੇ ਘੱਟ ਸੀ। ਅੱਜ ਸਾਰੇ ਝੂਠ ਚਕਾਰੀ ਵੱਢਣ ਲੱਗ ਪਏ, ਸਾਰੇ ਚੈਨਲ ਸਭ ਕੁਝ ਇਦਾਂ ਕਰਨ ਲੱਗ ਪਏ ਤਾਂ ਕਿੰਨਾ ਵੱਧ ਗਿਆ। ਜੇ ਕੋਈ ਚੰਗੀ ਗੱਲ ਕਰਦਾ, ਉਹਨੂੰ ਤੁਸੀਂ ਨੈਗੇਟਿਵਿਟੀ ਕਹਿੰਦੇ, ਉਹ ਵਿਚਾਰਾ ਡਰਦਾ ਚੁੱਪ ਹੋ ਜਾਂਦਾ। ਥੱਲੇ ਦਸ ਦਸ ਕਮੈਂਟ ਗਲਤ ਆ ਜਾਂਦੇ, ਵੀਹ ਵੀਹ ਕਮੈਂਟ ਗਲਤ ਆ ਜਾਂਦੇ। ਅਸੀਂ ਸਿੱਧੂ ਦੇ ਪੱਖ 'ਚ ਗੱਲ ਕਰਦੇ ਹਾਂ, ਕਈ ਸਾਨੂੰ ਹੀ ਥੱਲੇ ਕਮੈਂਟ ਲਿਖੀ ਜਾਂਦੇ।
ਕਿ ਜੁੰਡੇ ਜਿਹੇ ਖਿਲਾਰੀ ਕੇ ਫਿਰਦੇ, ਮੈਂਟਲੀ ਹਿਲਾਤੇ ਮਿੱਠੀਏ। ਇਹ ਜੁੰਡੇ ਕੀ ਪਤਾ ਸੀ ਉਹ ਵਿਚਾਰੇ ਉਹਦੇ ਇਨਸਾਫ ਲਈ ਜਾਂ ਕਿੱਦਾਂ ਸੋਚ ਕੇ ਬੈਠੇ, ਕਿੱਦਾਂ ਹਨਾ, ਕੀ ਗੱਲ ਤੁਹਾਨੂੰ ਥੋੜੀ ਪਤਾ। ਤੁਹਾਡੀ ਬਕਵਾਸ ਹੋ ਸਕਦੀ, ਤੁਸੀਂ ਉਹ ਬੁੱਝ ਕੌਮ ਹੋ, ਤੁਹਾਨੂੰ ਮੈਂ ਦੱਸ ਚੁੱਕਾ ਤੇ ਜਿਨ੍ਹਾਂ ਨੂੰ ਕਿਸੇ ਇੱਕ ਨੇ ਵਿਰੋਧੀ ਨੇ ਕਹਿ ਦਿੱਤਾ ਕਿ ਦੀਪ ਨੇ ਝੰਡਾ ਚੜ੍ਹਾਤਾ, ਤੁਸੀਂ ਸਾਰੇ ਕਹੇ ਜਿਹਨੇ ਦੀਪ ਨੇ ਝੰਡਾ ਚੜ੍ਹਾਤਾ, ਦੀਪ ਨੇ ਝੰਡਾ ਹੀ ਨਹੀਂ ਚੜ੍ਹਾਇਆ। ਇਦਾਂ ਹੀ ਤੁਹਾਨੂੰ ਥੋੜ੍ਹੇ ਦਿਨ ਪਹਿਲਾਂ ਗੱਲ ਦੱਸੀ ਸੀ ਵੀ ਉਹ ਕਹਿੰਦਾ ਝੁਕੇਗਾ ਨਹੀਂ ਸਾਲਾ ਤੇ ਝੁਕਿਆ ਰਹਿੰਦਾ। ਇਹ ਸਾਰੇ ਸਿਸਟਮ ਨੂੰ ਡੀਪਲੀ ਸੋਚ ਕੇ ਦੇਖੋ ਜਿਹੜੇ ਸਿਆਣੇ ਆ। ਇਹ ਡਫਰਾਂ ਨੇ ਤਾਂ ਚਲੋ ਜੋ ਬੋਲਣਾ ਬੋਲਣਾ ਹੀ ਆ। ਇਹ ਜਿਹੜੇ ਲੋਕ ਨੇ ਇਹ ਸਿਰਫ ਉਹ ਨੇ ਜਿਹੜੇ ਚਾਹੁੰਦੇ ਵੀ ਬਸ ਚਾਪਲੂਸੀਆਂ ਕਰ ਲਓ। ਫਿਲਮਾਂ ਵਾਲੇ, ਕਦੀ ਤੁਸੀਂ ਫਿਲਮਾਂ ਵਾਲੇ ਦੇ ਖਿਲਾਫ ਬੋਲਦੇ ਦੇਖੇ? ਇੱਕ ਦੂਏ ਨਾਲ ਠੱਗੀਆਂ ਕਰਦੇ ਪਰ ਖਿਲਾਫ ਨਹੀਂ ਬੋਲਦੇ। ਗੱਲ ਘੁੰਮ ਘੁਮਾ ਕੇ ਫਿਰ ਫਿਲਮ ਤੇ ਆ ਜਾਂਦੀ ਹੈ, ਕਿਉਂਕਿ ਮੈਂ ਫਿਲਮਾਂ ਵਾਲਿਆਂ ਬਾਰੇ ਬੋਲਣਾ ਸੀ, ਪਰ ਜਦੋਂ ਇਦਾਂ ਦੇ ਲੋਕ ਆਉਂਦੇ ਮੈਨੂੰ ਬੋਲਣਾ ਪੈਂਦਾ। ਇਹ ਗੱਲ ਨੂੰ ਡੀਪਲੀ ਸੋਚੋ ਜਿਹੜੀਆਂ ਮੈਂ ਕਹਿ ਰਿਹਾ। ਇੱਕ ਵਾਰ ਫਿਲਮ ਬਣੀ ਸੱਜਣ ਸਿੰਘ ਰੰਗਰੂਟ ਤੇ ਸੂਬੇਦਾਰ ਜੋਗਿੰਦਰ ਸਿੰਘ, ਉਹ ਦੋਹਾਂ ਫਿਲਮਾਂ ਦਾ ਘਾਟਾ ਪਿਆ ਬਹੁਤ ਜ਼ਿਆਦਾ, ਹਨਾ। ਗਿੱਪੀ ਤੇ ਦਲਜੀਤ ਨੇ ਦੇਖਿਆ ਵੀ ਘਾਟਾ ਬਹੁਤ ਪਿਆ, ਇਹ ਦੋਨੋਂ ਫਿਰ ਇੱਕ ਹੋ ਗਏ। ਉਸ ਤੋਂ ਪਹਿਲਾਂ ਇਹਨਾਂ ਦੀ ਲਾਗ ਡਾਟ ਸੀ, ਯਾਦ ਕਰ ਲਿਓ, ਮੈਨੂੰ ਯਾਦ ਦਿਲਾਉਣਾ ਪੈਂਦਾ ਤੁਹਾਨੂੰ ਕਿਉਂਕਿ ਤੁਸੀਂ ਬਹੁਤ ਛੇਤੀ ਭੁੱਲ ਜਾਂਦੇ ਹੋ। ਇਸੇ ਕਰਕੇ ਵੋਟਾਂ ਵਾਲੇ ਤੁਹਾਡੀ ਇਹੀ ਤੇਹੀ ਦੇ ਜਾਂਦੇ ਆ, ਇਸੇ ਕਰਕੇ ਐਕਟਰ ਤੁਹਾਡੀ ਇਹੀ ਤੇਹੀ ਦੇ ਜਾਂਦੇ ਆ। ਜਿਹੜੇ ਵਿੱਚ ਮੈਨੂੰ ਕਹਿੰਦੇ ਆ ਵੀ ਕੁਝ ਬਣ ਕੇ ਬੋਲਣਾ ਚਾਹੀਦਾ ਫਲਾਣਾ, ਬਣ ਕੇ ਤਾਂ ਸਾਰੇ ਕਰਦੇ ਕੀ ਆ ਤੁਸੀਂ ਦੇਖੋ। ਉਹ ਬਣਨ ਤੋਂ ਬਾਅਦ ਕੀ ਕਹਿੰਦੇ, ਗੁਟਕਾ ਖਾ ਲਓ ਤੇ ਤੁਸੀਂ ਰੰਮੀ ਖੇਲ ਲਓ, ਫਲਾਨਾ ਕਰ ਲਓ। ਉਹ ਐਡਾਂ ਕਰਦੇ ਨੇ ਦਲਜੀਤ ਵਰਗੇ, ਕਹਿੰਦੇ ਕੋਕ ਪੀ ਲਓ, ਆਪ ਪੀਂਦਾ ਕਦੀ ਨਹੀਂ ਕੋਕ। ਸੋਚੋ ਤੁਸੀਂ ਇਹ ਕੁਝ ਕਰੀਏ, ਉਦੋਂ ਬੰਦਾ ਇਹਨਾਂ ਦੇ ਰੰਗਾਂ 'ਚ ਰੰਗ ਜਾਂਦਾ, ਆਪਣੀ ਗੱਡੀ ਚਲਾਉਣ ਦੇ ਚੱਕਰ 'ਚ ਉਹੀ ਕੁਝ ਕਰਦਾ ਹੈ। ਠੀਕ ਹੈ, ਜੇ ਕਿਸੇ ਨੇ ਸਹੀ ਸਲਾਮਤ ਇਦਾਂ ਦਾ ਬੀੜਾ ਚੱਕਿਆ ਤਾਂ ਸਮਝਿਆ ਕਰੋ, ਹਨਾ। ਤੁਸੀਂ ਸਮਝਣਾ ਤਾਂ ਹੈ ਨਹੀਂ। ਮਰਨ ਤੋਂ ਬਾਅਦ ਤੁਸੀਂ ਸ਼ਹੀਦ ਬਣਾਉਂਦੇ ਹੋ, ਮਰਨ ਤੋਂ ਬਾਅਦ ਗੀਤਕਾਰਾਂ ਦਾ ਸਰਤਾਜ ਬਣਾਉਂਦੇ ਹੋ, ਮਰਨ ਤੋਂ ਬਾਅਦ ਤੁਸੀਂ ਉਹਨਾਂ ਉੱਤੇ ਬਿਜ਼ਨਸ ਕਰਨਾ ਹੁੰਦਾ ਤਾਂ ਇਹ ਗੇਮਾਂ ਹੁੰਦੀਆਂ, ਅਦਰਵਾਈਜ਼ ਇਹ ਚੀਜ਼ ਵੀ ਨਾ ਹੋਵੇ। ਉਹ ਬਿਜ਼ਨਸ ਕਰਨਾ ਹੈ, ਉਹ ਚੀਜ਼ ਕਰ ਲੈਂਦੇ। ਤੁਹਾਨੂੰ ਜੇ ਕੋਈ ਸਿਆਣੀ ਗੱਲ ਕਰਦਾ ਤੁਹਾਨੂੰ ਐਂ ਲੱਗਦਾ ਤੁਸੀਂ ਸੰਤਾਲੀ ਤੋਂ ਮਗਰ ਲੱਗੇ ਹੋਏ ਹੋ ਹਮੇਸ਼ਾ। ਸੰਤਾਲੀ ਤੋਂ ਕੀ ਕੀ ਹੋਇਆ ਤੁਹਾਨੂੰ ਕਿਤੇ ਪਤਾ ਨਹੀਂ। ਜੇ ਅਸੀਂ ਚੱਜ ਦੀਆਂ ਗੱਲਾਂ ਦੱਸਦੇ ਤੁਹਾਡੇ ਹਜਮ ਨਹੀਂ ਹੁੰਦੀਆਂ। ਆ ਚਾਰ ਕੁ ਕਮੈਂਟ ਪਾਉਣ ਵਾਲੇ ਆ ਜਾਂਦੇ। ਜਦੋਂ ਸਾਡੇ ਵਰਗਾ ਚੈਨਲ ਬੰਦ ਕਰਨ ਨੂੰ ਸੋਚਦਾ ਫਿਰ ਤੁਸੀਂ ਕਹਿੰਦੇ ਕੋਈ ਕਮਾਈ ਨਹੀਂ ਇਹ 'ਚ, ਭੁੱਲ ਜਾਓ, ਹਲੇ ਤੱਕ ਕੋਈ ਪੈਸਾ ਨਹੀਂ ਆਇਆ, ਸਿਰਫ ਸੱਚ ਬੋਲ ਰਹੇ ਹਨਾ। ਸਾਡੇ ਵਰਗਿਆਂ ਨੂੰ ਕੋਈ ਪੈਸਾ ਨਹੀਂ ਆਉਂਦਾ। ਪੈਸਾ ਕਿਹਨਾਂ ਨੂੰ ਆਉਂਦਾ? ਉਹ ਹਰਾਮ ਦਿਆ ਕੁੱਤਿਆ ਕਹਿ ਕੇ, ਮਾਂ ਪੁੱਤ ਨੂੰ ਹਰਾਮ ਦਿਆ ਕਹਿ ਕੇ ਬੋਲਦੀ ਆ, ਉਹ ਚੈਨਲ ਤੁਸੀਂ ਚਲਾਉਂਦੇ ਹੋ ਹਨਾ। ਉਹ ਅੱਛਾ ਉਹਨੂੰ ਦੇਖਦੇ ਵੀ ਬਹੁਤ ਵਧੀਆ ਤਰੀਕੇ ਨਾਲ। ਮੈਂ ਕੱਲ ਪਲੇ ਦੇਖਣ ਗਿਆ, ਪਲੇ ਦੇ ਵਿੱਚ ਇੱਕ ਮੁੰਡੇ ਦਾ ਪਲੇ ਦਿਖਾ ਰਿਹਾ ਸੀ ਵੀ ਲੋਕਾਂ ਦੀਆਂ ਜਨਾਨੀਆਂ ਕਿੱਦਾਂ ਪਟਾਈਏ, ਔਰ ਵਿਆਹੇ ਬਰੇ ਬੰਦੇ ਤਾੜੀਆਂ ਮਾਰ ਰਹੇ ਸੀ ਫੈਮਲੀਆਂ ਵਾਲੇ। ਸੋਚਣ ਵਾਲੀ ਗੱਲ ਹੈ ਯਾਰ, ਮੈਂ ਪਲੇ ਦੇ ਵਿੱਚੋਂ ਉੱਠ ਕੇ ਆ ਗਿਆ ਹਨਾ। ਤੁਸੀਂ ਸਮਾਜ ਨੂੰ ਦੇ ਕੀ ਰਹੇ? ਮੈਂ ਕੋਈ ਬਹੁਤਾ ਵਿਦਵਾਨ ਨਹੀਂ ਬਣਨਾ ਚਾਹੁੰਦਾ, ਪਰ ਯਾਰ ਜਿਹੜੀਆਂ ਚੀਜ਼ਾਂ ਸਾਨੂੰ ਫੀਲ ਹੁੰਦੀਆਂ ਅਸੀਂ ਦੱਸਦੇ ਹਾਂ, ਤੁਹਾਡੀ ਤਾਂ ਫੀਲਿੰਗ ਹੀ ਮਰ ਚੁੱਕੀ ਆ, ਤੁਸੀਂ ਸਾਨੂੰ ਕੀ ਦੱਸੋਗੇ ਯਾਰ।
ਹੁਣ ਸੱਜਣ ਸਿੰਘ ਰੰਗਰੂਟ ਤੇ ਆ ਫਿਲਮ ਦਾ ਤੁਹਾਨੂੰ ਮੈਂ ਦੱਸਤਾ, ਉਹ ਸਾਰੇ ਇੱਕ ਹੋ ਗਏ। ਫਿਲਮੀ ਬੰਦਾ, ਹਜ਼ਾਰਾਂ ਬੰਦੇ ਇੱਕ ਦੂਜੇ ਨਾਲ ਧੋਖੇ ਲੱਖਾਂ ਕਰਦੇ, ਤੁਸੀਂ ਇੱਕ ਬੰਦਾ ਵੀ ਬੋਲਦਾ ਦਿਖਾ ਦਿਓ ਇੱਕ ਦੂਜੇ ਦੇ ਖਿਲਾਫ। ਉਧਰੋਂ ਧੋਖਾ ਖਾ ਕੇ ਦੂਜੇ ਨਾਲ ਚੱਲੇ ਫਿਰਦੇ ਨੇ। ਮੈਂ ਵੀ ਗਲਤੀ ਕੀਤੀ ਹੈ, ਇੱਕ ਦੋ ਗਲਤੀਆਂ ਮੈਂ ਵੀ ਕੀਤੀਆਂ ਹੋਣਗੀਆਂ, ਮੈਂ ਕੋਈ ਐ ਮੁੱਕਰਦਾ ਨਹੀਂ ਉਸ ਗੱਲ ਤੋਂ, ਹਨਾ? ਪਰ ਸੋਚ ਕੇ ਦੇਖੋ, ਤੁਸੀਂ ਸਹੀ ਗੱਲ ਕਰਨ ਵਾਲੇ ਨੂੰ ਕਿਵੇਂ ਦਰਕਾਰਦੇ ਹੋ ਤੇ ਜਿਹੜੇ ਗਲਤ ਕਰਦੇ ਆ ਉਹਨਾਂ ਨੂੰ ਤੁਸੀਂ ਕਿੱਦਾਂ ਵਧਾਈ ਜਾਂਦੇ ਹੋ। ਆਹ ਪੰਦਰਾਂ ਕੁ ਸਾਲ 'ਚ ਤੁਹਾਡਾ ਸਮਾਜ ਕਿੱਧਰ ਨੂੰ ਚਲ ਗਿਆ ਦੇਖ ਲਓ। ਜਦੋਂ ਵੋਟਾਂ, ਜਦੋਂ ਸਹੀ ਖਬਰਾਂ ਦੇਣ ਵਾਲੇ ਸਹੀ ਖਬਰਾਂ ਦਿੰਦੇ ਸੀ, ਲੋਕਾਂ ਨੂੰ ਡਰ ਲੱਗਦਾ ਸੀ। ਸਹੀ ਫਿਲਮਾਂ ਬਣਦੀਆਂ ਸੀ, ਐਕਟਰ ਵੀ ਐਕਟਰਾਂ ਤੋਂ ਡਰਦੇ ਸੀ, ਬੜੇ ਬੜੇ ਨੇਤਾ ਵੀ ਸਾਡੀ ਪੋਲ ਖੋਲਦੇ, ਸਾਡੇ ਬਾਰੇ ਕੁਝ ਬੋਲ ਦੇਣਗੇ, ਹਨਾ? ਤੁਸੀਂ ਇਹ ਕਰ ਕਰਕੇ ਸਮਾਜ ਨੂੰ ਕਿੱਥੇ ਆਪ ਹੀ ਲੈ ਕੇ ਗਏ ਹੋ। ਬੰਦਾ ਇਲੈਕਸ਼ਨ ਦੇ ਵਿੱਚ ਪਾਰਟੀ ਬਦਲ ਕੇ ਦੂਜੀ 'ਚ ਖੜ ਜਾਂਦਾ, ਤੁਹਾਨੂੰ ਤੁਹਾਤੋਂ ਵੋਟਾਂ ਪਵਾ ਲੈਂਦਾ। ਵੱਡੇ ਹੋ, ਸਿਆਣੇ ਹੋ, ਕਦੇ ਹੱਥ ਮਾਰੋ ਅਕਲ ਨੂੰ। ਆ ਜਿਹੜੇ ਕਮੈਂਟ ਪਾਉਂਦੇ ਥੱਲੇ, ਪਾਉਣ ਤੋਂ ਪਹਿਲਾਂ ਸੋਚ ਲਿਆ ਕਰੋ। ਤੁਹਾਨੂੰ ਇੱਧਰ ਬੁਲਾਇਆ ਥੋੜੀ ਕਿਸੇ ਨੇ। ਤੁਸੀਂ ਜਾਓ, ਜਾ ਕੇ ਫੈਨਾਂ ਵਾਲੀ ਲਾਈਨ 'ਚ ਲੱਗੇ ਰਹੋ, ਤੁਹਾਨੂੰ ਥੋੜੀ ਕੋਈ ਬੁਲਾਉਂਦਾ, ਹਨਾ? ਤੁਸੀਂ ਹਰਕਤਾਂ ਉਹ ਕਰਦੇ ਹੋ। ਕਿੰਨੇ ਲੋਕ ਤੁਹਾਨੂੰ ਚੀਟ ਕਰ ਗਏ। ਤੁਹਾਡੇ ਜਿਹੜੇ ਵਿਆਹਾਂ ਦੇ ਖਾੜੇ ਸੀ, ਸਾਜੀਆਂ ਦਾ ਰੇਟ ਅੱਜ ਵੀ ਉਹੀ ਹੈ, ਕੋਈ ਬਹੁਤਾ ਨਹੀਂ ਵਧਿਆ, ਹਨਾ? ਸਟੇਜ ਦਾ ਕਰਕੇ ਉਹ ਵਿੱਚ ਦਲਾਲ ਜਿਹਾ ਪਾ ਕੇ ਉਹਨਾਂ ਨੇ ਕਿੰਨੇ ਕਿੰਨੇ ਰੇਟ ਵਧਾ ਲਿਆ, ਤੁਹਾਨੂੰ ਪਤਾ। ਪਰ ਤੁਸੀਂ ਵਿਆਹਾਂ ਦੇ ਵਿੱਚ ਵੀਹ ਵੀਹ ਲੱਖ ਦੇ ਕੇ ਬੁਲਾਉਂਦੇ ਹੋ। ਤੁਹਾਨੂੰ ਬੁੱਧੂ ਬਣਾਉਣਾ ਸੌਖਾ ਹੀ ਬਹੁਤ ਹੈ, ਮੈਂ ਵੀ ਬਣਾ ਸਕਦਾ, ਹਨਾ? ਪਰ ਮੇਰੇ ਮਨ 'ਚ ਪਹਿਲਾਂ ਤੋਂ ਇਦਾਂ ਨਹੀਂ ਸੀ ਜਦ ਤੋਂ ਫਿਲਮ ਲਾਈਨ 'ਚ ਮੈਂ ਆਇਆ। ਤੁਸੀਂ ਸੋਚ ਕੇ ਦੇਖ ਲਓ, ਕੋਈ ਚੰਗੀ ਗੱਲ ਕਰਦਾ ਤੁਹਾਡੇ ਲਈ, ਤੁਹਾਡਾ ਜਾਂਦਾ ਕੀ ਹੈ, ਤੁਹਾਡੇ ਪੱਖ 'ਚ ਬੋਲਦਾ। ਅੱਛਾ, ਜਿਹੜਾ ਤੁਹਾਡਾ ਭਲਾ ਚਾਹੁੰਦਾ ਉਹਦਾ ਤੁਸੀਂ ਬੁਰਾ ਚਾਹੁੰਦੇ ਹੋ, ਜਿਹੜਾ ਤੁਹਾਡਾ ਬੁਰਾ ਕਰਦਾ, ਤੁਹਾਨੂੰ ਉੱਲੂ ਬਣਾਉਂਦਾ, ਉਹ ਤੋਂ ਤੁਸੀਂ ਖੁਸ਼ ਬਹੁਤ ਹੁੰਦੇ ਹੋ। ਤੇ ਬਹੁਤ ਸਿਆਣੀ ਗੱਲ ਹੈ, ਹਨਾ? ਮੈਂ ਕਈ ਚੀਜ਼ਾਂ ਫਿਲਮਾਂ ਬਾਰੇ ਬੋਲਣੀਆਂ ਸੀ, ਮੈਂ ਕਿਉਂ ਬੋਲਣ ਲੱਗਾ ਅੱਜ ਆ ਦੇਖ ਕੇ। ਜਿੰਨੇ ਵੀ ਵਿਦਵਾਨ ਬਣਦੇ ਨੇ ਨਾ ਬਹੁਤੇ ਜ਼ਿਆਦਾ, ਕੁਛ ਕੁ ਨੂੰ ਛੱਡ ਕੇ, ਸੰਤਾਂ ਮਹੰਤਾਂ ਦੀਆਂ ਗੱਲਾਂ ਦੇਖੋ ਤੁਸੀਂ। ਮੈਂ ਢੱਡਰੀਆਂ ਵਾਲੇ ਨੂੰ ਮਿਲ ਕੇ ਆਇਆ ਹੋਇਆ, ਢੱਡਰੀਆਂ ਵਾਲੇ ਬਾਰੇ ਵੀ ਗੱਲ ਕਰੂੰਗਾ ਤੇ ਬਾਕੀਆਂ ਬਾਰੇ ਵੀ ਕਰ ਲਊਂਗਾ। ਮੈਂ ਕੋਈ ਜਕਣਾ ਨਹੀਂ ਹੈਗਾ ਇਹਨਾਂ ਤੋਂ, ਹਨਾ? ਜਦੋਂ ਸੱਚ ਹੀ ਬੋਲਣ ਲੱਗ ਪਏ, ਉਹ ਬਦਵਾ ਬਦਾਮ ਇਦਾਂ ਦੀਵਾਨ ਲਾ ਲਾ ਕੇ ਲੋਕਾਂ ਦੀਆਂ ਪ੍ਰੋਬਲਮ ਸੁਣਦੇ ਨੇ, ਜਿੱਦਾਂ ਸੋਲਵ ਕਰਨੀ, ਕੋਈ ਸੋਲਵ ਨਹੀਂ ਕਰਦੇ। ਫੋਟੋ ਖਿਚਾਉਣ ਨੂੰ ਪਹਿਲਾਂ ਖੜ ਜਾਂਦੇ। ਮੈਂ ਤਾਂ ਉਹਨਾਂ ਵੀ ਨਹੀਂ ਫੋਟੋ ਖਿਚਾਈ, ਐਵੇਂ ਕਹਿਦਾ। ਕੋਈ ਅਮਰਜੀਤ ਕਰਕੇ ਉਹਨਾਂ ਦਾ ਮੋਹਰੇ ਛੱਡਿਆ ਹੋਇਆ ਸਾਨੂੰ ਫਲਾਨੀ, ਸਾਰੀਆਂ ਚੀਜ਼ਾਂ ਸਾਡੇ ਤੋਂ ਮੰਗਵਾ ਲੈਂਦੇ ਆ, ਮੰਗਵਾ ਕੇ ਬਾਅਦ ਸਾਨੂੰ ਉਹਨਾਂ ਦੀਆਂ ਗੱਲਾਂ ਤੋਂ ਚੰਗੇ ਲੱਗਦੇ ਸੀ ਉਹ। ਭਾਈ, ਜਿਹੜੇ ਗੱਲਾਂ ਗੱਲ ਵਧੀਆ ਕਰਦੇ ਉਹ ਕੰਮ ਵਧੀਆ ਨਹੀਂ ਕਰਦੇ, ਜਿਹੜੇ ਗੱਲਾਂ ਗਲਤ ਕਰਦੇ ਤੁਹਾਨੂੰ ਲੱਗਦੇ ਉਹ ਕੰਮ ਵਧੀਆ ਕਰਦੇ ਆ। ਇਸ ਗੱਲ ਨੂੰ ਹੱਥ ਮਾਰੋ ਅਕਲ ਨੂੰ ਮਾੜਾ ਜਿਹਾ। ਇੱਕ ਮੈਸੇਜ ਪਾਉਣ ਤੋਂ ਪਹਿਲਾਂ ਦੇਖ ਲਿਆ ਕਰੋ। ਮੈਸੇਜ ਪਾਉਣ ਦਾ ਮਤਲਬ ਉਹਦਾ ਜਿਹੜਾ ਮੈਨੂੰ ਇਹ ਲੱਗਿਆ ਨਹੀਂ ਪਤਾ। ਚੱਲ ਮੈਨੂੰ ਉਹ ਇੱਕ ਆ ਦੇ ਗਿਆ ਕਿੱਸਾ ਜਿਹੜਾ ਬੋਲਣ ਲਈ ਹੋਇਆ, ਹਨਾ? ਪਰ ਸੋਚ ਕੇ ਦੇਖੋ ਇਹ ਚੀਜ਼ਾਂ। ਯਾਰ, ਮੈਂ ਨਾ ਬਹੁਤਾ ਮੱਥਾ ਨਹੀਂ ਐ ਮਾਰਨਾ ਚਾਹੁੰਦਾ, ਮੈਨੂੰ ਵੀ ਖਿਝ ਜਾਂਦੀ ਸਵੇਰੇ ਸਵੇਰੇ। ਮੇਰਾ ਅੱਜ ਐਕਸਰਸਾਈਜ਼ ਦਾ ਟਾਈਮ ਪਹਿਲੀ ਵਾਰੀ ਮੈਂ ਛੱਡਿਆ, ਮੈਂ ਕਦੀ ਐਕਸਰਸਾਈਜ਼ ਨਹੀਂ ਛੱਡਦਾ ਆਪਣੀ, ਹਨਾ? ਇਹਦਾ ਕਮੈਂਟ ਦੇਖ ਕੇ ਵੀ ਕਿੱਡਾ ਕੁ ਸਿਆਣਾ ਹੋਊ, ਮਹਾ ਡਫਰ ਬੰਦਾ। ਗੁਰਬਾਣੀ ਚ ਐ ਕਹਤਾ, ਗੁਰਬਾਣੀ ਚ ਉਹ ਗੁਰਬਾਣੀ ਦੇ ਬਾਰੇ ਜਿਹੜੇ ਜੇ ਸਾਨੂੰ ਅਕਲ ਦਿੰਦੇ, ਉਹ ਆਪ ਅਮਲ ਕਰਦੇ ਹੋ ਗੁਰਬਾਣੀ ਤੇ? ਸਾਡੇ ਨੇ ਤਾਂ ਕੀਤਾ ਹੀ ਆ। ਹੂੰ ਜਿਹੜੇ ਧਰਮ ਦੇ ਠੇਕੇਦਾਰ ਬਣ ਜਾਂਦੇ, ਉਹ ਧਰਮ ਦੀ ਇਹੀ ਤੇ ਜ਼ਿਆਦਾ ਦਿੰਦੇ ਆ। ਨਹੀਂ ਦਿੰਦੇ ਤਾਂ ਦਿਖਾਓ ਕਿੰਨਿਆਂ ਦਾ ਕਹਦੀ, ਕਿੰਨੇ ਤੁਰੇ ਫਿਰਦੇ ਆ। ਹੈਂ, ਇਹ ਚੀਜ਼ਾਂ ਸਮਝੋ ਯਾਰ, ਐ ਨਾ ਕਰੋ। ਤੇ ਲਾਡ ਐਸ ਮਾਨ ਤੇ ਫਿਲਮ ਬਣਾਉਂਗਾ, ਅਮਿਤਾਭ ਬੱਚਨ ਧਰਮਿੰਦਰ ਲੈਵਲ ਤੇ ਇਸ ਬੰਦੇ ਨਾਲ ਧੋਖਾ ਹੋਇਆ ਹਨਾ। ਕਿੱਦਾਂ ਕਿੱਦਾਂ ਹੋਇਆ ਨਾਲ ਦਲੀਲਾਂ ਦਊਂਗਾ, ਉਹਨੂੰ ਵੀ ਨਹੀਂ ਪਤਾ। ਉਸ ਬਾਰੇ ਵੀਡੀਓ ਮੈਂ ਸਿਰਫ ਤਾਂ ਬਣਾਉਣ ਲੱਗਾ ਕਿਉਂਕਿ ਉਹਨੇ ਇੱਕ ਦੋ ਵਾਰ ਮੇਰੇ ਨਾਲ ਮਾੜੀ ਕੀਤੀ ਸੀ, ਮੈਂ ਉਹਨਾਂ ਚੰਗਾ ਹੀ ਕੀਤਾ ਸੀ। ਫਿਰ ਉਹਨੇ ਇੱਕ ਦਿਨ ਵੀਡੀਓ ਪਾਈ, ਦੁਬਾਰਾ ਮੈਂ ਉਹਦੇ ਨੇੜੇ ਹੋਇਆ। ਕੋਈ ਐਦਾਂ ਨਹੀਂ ਮੇਰਾ ਹੈਗਾ ਕਿ ਦੋਸਤੀ ਮਿੱਤਰਤਾ, ਕਿਸੇ ਨਾਲ ਦੋਸਤੀ ਨਹੀਂ। ਮੈਂ ਇਕੱਲਾ ਆ ਤੇ ਇਕੱਲਾ ਹੋ ਗਿਆ, ਸਹੀ ਆ। ਵੀਹ ਵੀਹ ਪੱਚੀ ਪੱਚੀਆਂ ਨੂੰ ਦਾਰੂ ਪਿਲਾ ਕੇ, ਖਾਣੇ ਖਿਲਾ ਕੇ, ਪਾਰਟੀਆਂ ਦੇ ਦੇ ਕੇ ਮੈਂ ਬਹੁਤ ਕੁਝ ਦੇਖ ਲਿਆ। ਇਹ ਕਿਸੇ ਦੇ ਸਕੇ ਸੁਕੇ ਨਹੀਂ ਹੁੰਦੇ। ਨਾਲੇ ਇਹ ਗੱਲਾਂ ਕਹਿਣੀਆਂ ਗੱਲਾਂ ਕਹਿਣੀਆਂ ਬੰਦ ਕਰ ਦਿਓ, ਨੈਗੇਟਿਵਿਟੀ ਫਲਾਨਾ। ਜੇ ਕੋਈ ਸੱਚ ਬੋਲੂਗਾ ਉਹਦੇ ਡਰ ਨਾਲ ਕਿਸ ਤੋਂ ਕਿਸੇ ਨੂੰ ਤਾਂ ਅਕਲ ਆਊ, ਕੋਈ ਤਾਂ ਸੁਧਰੂ। ਸਮਝ ਨੂੰ ਹੱਥ ਮਾਰਿਆ ਕਰੋ। ਬਾਕੀ ਭਰਾਵੋ ਤਪੇ ਹੋਏ ਨੇ, ਅੱਜ ਤਾਂ ਵੀਡੀਓ ਬਣਾਈ ਆ ਮੈਂ। ਜਿਹੜੇ ਥੱਲੇ ਕਮੈਂਟ ਪਾਉਂਦੇ ਗਲਤ, ਮੈਂ ਉਹਨਾਂ ਦੇ ਜਵਾਬ ਦੇਣੇ ਬੰਦ ਕਰ ਦੇਣੇ ਆ। ਮੈਂ ਕਮੈਂਟਾਂ 'ਚ ਜਵਾਬ ਨਾ ਦਊਂਗਾ ਫਿਰ ਕੀ? ਮੈਂ ਵਧੀਆ ਬੰਦੇ ਬਹੁਤ ਨੇ ਜੁੜੇ, ਉਹਨਾਂ ਕਰਕੇ ਕਰਦਾ, ਸੱਚੇ ਸਹੀ ਬੰਦੇ ਦੀ ਗੱਲ ਰੱਖਦਾ ਹਨਾ, ਜੋ ਜੋ ਹੋਇਆ। ਅਦਰਵਾਈਜ਼ ਕੁਛ ਨਹੀਂ, ਇਸ ਚੈਨਲ ਤੇ ਕੋਈ ਝੂਠ ਨਹੀਂ ਅਸੀਂ ਬੋਲਦੇ। ਮਿਹਰਬਾਨੀ ਜੀ, ਸ਼ੁਕਰੀਆ।